Punjab ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਨਿਰੰਤਰ ਜਾਰੀ ਨੇ। ਬੀਤੀ ਰਾਤ ਵੀ Faridkot ਵਿੱਚ ਦੋ ਨਕਾਬਪੋਸ਼ ਬੰਦੂਕ ਦੀ ਨੋਕ ਤੇ ਰਾਜੇਸ਼ ਸੇਠੀ ਨਾਂ ਦੇ ਵਿਅਕਤੀ ਦੀ ਨਵੀਂ ਕਾਰ ਖੋਹ ਕੇ ਫਰਾਰ ਹੋ ਗਏ। ਦਰਅਸਲ ਰਾਜੇਸ਼ ਸੇਠੀ ਨੇ ਬੀਤੇ ਹੀ ਦਿਨ ਸ਼ਾਮ 6 ਵਜੇ ਨਵੀਂ ਕਾਰ ਖਰੀਦੀ ਸੀ ਤੇ ਰਾਤ ਨੂੰ ਆਪਣੇ ਪਰਿਵਾਰ ਨਾਲ ਡਿਨਰ ਕਰਨ ਲਈ ਹਵੇਲੀ ਹੋਟਲ ਗਿਆ ਸੀ। ਖਾਣਾ ਖਾਣ ਉਪਰੰਤ ਜਦੋਂ ਉਹ ਆਪਣੀ ਕਾਰ ਮੋੜ ਰਹੇ ਸਨ ਤਾਂ ਦੋ ਨਕਾਬਪੋਸ਼ ਵਿਅਕਤੀਆਂ ਨੇ ਉਹਨਾਂ ਤੋਂ ਬੰਦੂਕ ਦੀ ਨੋਕ ਤੇ ਕਾਰ ਖੋਹ ਲਈ।
ਕੱਲ੍ਹ ਗੱਡੀ ਲੈ ਕੇ ਆਂਦੀ ਸੀ ਨਵੀਂ ਬਰੀਜ਼ਾ ਅਤੇ ਸ਼ਾਮੀ ਡਿਨਰ ਕਰਨ ਗਏ ਹਾਂ ਹਵੇਲੀ ਰੈਸਟੋਰੈਂਟ। ਉੱਥੋਂ 10 ਕੁ ਵਜੇ ਬਾਹਰ ਨਿਕਲੇ ਹਾਂ। ਉਦੋਂ ਮੈਂ ਗੱਡੀ ਸਟਾਰਟ ਕੀਤੀ ਅਤੇ ਉਹਨੇ gun point 'ਤੇ ਮੇਰੇ ਤੋਂ ਗੱਡੀ ਲੈ ਲਈ ਵਾਪਸ। ਉਹ ਮੈਨੂੰ ਪਹਿਲਾਂ ਤਾਂ ਮੈਂ ਸਮਝਿਆ ਪਤਾ ਨਹੀਂ ਕੌਣ ਆ, ਮੈਂ ਉਹਨੂੰ ਐਂ ਬੋਲਿਆ, ਜਦੋਂ ਉਹਨੇ ਗਨ ਕੱਢ ਲਈ ਫਿਰ ਮੈਂ ਚੁੱਪ ਕਰਕੇ ਗੱਡੀ 'ਚੋਂ ਬਾਹਰ ਨਿਕਲ ਗਿਆ।
ਗੌਰਤਲਬ ਹੈ ਕਿ ਲੁੱਟ-ਖੋਹ ਦੀ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਤੇ ਪੁਲਿਸ ਇਸ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਮਾਮਲੇ ਦੀ ਛਾਣਬੀਣ ਕਰ ਰਹੀ ਹੈ।
ਇਹ ਰਾਜੇਸ਼ ਸੇਠੀ ਹੈਗੇ, ਜਿਹੜੇ ਨਿਊ ਕੈਂਟ ਰੋਡ ਤੇ ਰਹਿੰਦੇ ਆ। ਕੱਲ੍ਹ ਇਹਨਾਂ ਨੇ ਕਾਰ ਲੈ ਕੇ ਆਪਣੇ ਸਮੇਤ ਫੈਮਿਲੀ ਖਾਣਾ ਖਾਣ ਗਏ ਸੀ ਹਵੇਲੀ ਦੇ ਕੋਲ। ਉੱਥੇ ਰਾਤ ਨੂੰ ਕਰੀਬ 10 ਕੁ ਵਜੇ ਅਣਪਛਾਤੇ ਵਿਅਕਤੀ ਆਏ, ਇਹਨਾਂ ਤੋਂ ਕਾਰ ਖੋਹ ਕੇ ਚਲੇ ਗਏ ਸੀ।
ਸਰ, ਕੁਝ ਪਤਾ ਲੱਗਾ ਵੀ ਕਿੰਨੀ ਕੀਮਤ ਦੀ ਕਾਰ ਸੀ, ਕਿਹੜੀ ਕਾਰ ਸੀਗੀ?
ਇੱਕ ਬਰੇਜ਼ਾ ਕੰਪਨੀ ਦੀ ਕਾਰ ਸੀ ਜੀ। ਕੀਮਤ ਦਾ ਹਾਲੇ ਇਹਨਾਂ ਦਾ ਸੰਪਰਕ ਨਹੀਂ ਹੋ ਸਕਿਆ ਵੀ ਬਿੱਲ ਵਗੈਰਾ ਇਹਨਾਂ ਨੇ ਸੀਗੀ, ਕਿੰਨੀ ਕੀਮਤ ਸੀ ਉਹਦੀ। ਉਹ ਕੰਪਨੀ ਬਰੇਜ਼ਾ ਸੀ, ਵਾਈਟ ਕਲਰ ਦੀ car ਸੀ।
ਕੋਈ
ਸੀਸੀਟੀਵੀ ਫੁਟੇਜ ਵੀ ਹੈਗੇ, ਉਹ ਸਾਡੇ ਕੋਲ ਕਾਫੀ ਕੁਝ ਮਟੀਰੀਅਲ ਹੈਗਾ, ਅਸੀਂ ਛਾਣਬੀਣ ਕਰ ਰਹੇ ਹਾਂ। ਜਲਦੀ ਅਸੀਂ ਕਿਸੇ ਨਾਲ ਗੁੱਡ ਨਤੀਜੇ ਤੇ ਆ ਜਾਵਾਂਗੇ।